ਨਰੇਸ਼ ਸਾਨਾ ਕਿੰਨੇ ਕੁ ਮਾਰਿਖੀ ਹੋਰ ਕਿੰਨੇ ਚੋਰੀ ਹੋ ਰਹੀ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਇਹ 10 ਦਿਨਾਂ ਦੇ ਵਿੱਚ ਸਾਡੇ ਇਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ ਦੋ ਚੋਰੀਆਂ ਸਾਡੇ ਪੜੋਸਚ ਵੀ ਇਹਨਾਂ ਦੌਰਾਨ ਹੋਈਆਂ ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ ਚੋਰਾਂ ਦਾ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ ਐਸਐਚਓ ਸਾਹਿਬ ਵੀ ਹੋ ਗਏ ਆ ਲੇਕਿਨ ਇਹਦੇ باوجود ਚੋਰ ਫੇਰ ਆ ਗਏ ਅੰਦਰ ਹੋ ਸਾਰਾ ਧਾਰਾ ਤੂਰਾ ਵੜ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚੱਲ ਗਏ ਆ ਜੇ ਇਤਾਂ ਹੀ ਐਡਮਿਨਿਸਟ੍ਰੇਸ਼ਨ ਚੱਲਨੀ ਹੈ ਤੇ ਫੇਰ ਅਸੀਂ ਕੰਮ ਪਗਾ ਬੰਦ ਕਰਕੇ ਚਾਬੀਆਂ ਦੇ ਦਿੰਨੇ ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ ਕਿੰਨਾ ਕੁ ਨੁਕਸਾਨ ਅਸੀਂ ਚੱਲੀ ਹੈ ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਆ ਕਿ ਚੋਰੀ ਹੋ ਗਈ ਹੈ ਤੇ ਉਹ ਇਹ ਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ ਸਮਾਨ ਦਾ ਲਾਸ ਬਹੁਤ ਜ਼ਿਆਦਾ ਸਾਰੀਆਂ ਮਸ਼ੀਨਾਂ ਦੀਆਂ ਫੇਰ ਤੀਸਰੀ ਵਾਰੀ ਤਾਰਾਂ ਫੇਰ ਵੱਢ ਕੇ ਲੱਗੇ ਆ ਹੋਰ ਸਮਾਨ ਵੀ ਨਾਲ ਚੋਕੇ ਲੱਗੇ ਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ ਕਿੱਦਾਂ ਅਸੀਂ ਕੰਮ ਚਲਾਵਾਂਗੇ ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ ਦਿੱਤੀ ਵੀ ਅੱਗੇ ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ ਚੋਰ ਤਾਰਾਂ ਵੀ ਤੋੜ ਜਾਂਦੇ ਆ ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੁੰਦੇ باوجود ਵੀ ਕੁਝ ਨਹੀਂ ਹੋ ਪ ਰਿਹਾ ਬਿਲਕੁਲ ਇਹੋ ਹੀ ਲੱਗ ਰਿਹਾ ਜੀ ਅਸੀਂ ਉਹਨਾਂ ਕਿਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਡਿੱਕੀਏ ਕਿ ਚੋਰ ਰਾਤੀ ਆਂਦਾ ਸਵੇਰੇ ਆਂਦਾ ਅੱਗੋਂ ਦੀ ਗੇਟ ਬੰਦ ਹੈ ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:08 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਵਾ ਸਾਰਾ ਕੁਝ ਆ ਗਿਆ ਵਾ ਅਸੀਂ ਦੇ ਵੀ ਦਿੱਤਾ ਸਾਰਾ ਕੁਝ ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਆ ਸਾਰਾ ਕੁਝ ਹੋਇਆ ਤੇ ਬੰਦਾ ਕੋਈ ਫੈਮ ਜਾਂਦਾ ਡਰ ਜਾਂਦਾ ਵਾ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਉਹਦੇ باوجود ਬਾਰ ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਸ਼ੋਰ ਸ਼ਰਜ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ